ਜੀ ਸਰ ਸਲਾਹ ਜੀ ਫਲੈਗ ਮਾਰਚ ਜਿਹੜਾ ਕਿੱਥੇ ਚੱਲ ਰਿਹਾ ਹੈ 15 ਅਗਸਤ ਤੋਂ ਲੈ ਕੇ ਅਸੀਂ ਸਿਕਿਉਰਿਟੀ ਦੇ ਜਿਹੜੇ ਹੈਗੇ ਪੂਕਤਾ ਇੰਤਜ਼ਾਮ ਕੀਤੇ ਹਨ ਉਹ ਸ਼ਾਰਪੁਰ ਦੇ ਵਿੱਚ ਫਲੈਗ ਮਾਰਚ ਰੱਖੇ ਹੋਏ ਵੈਸੇ ਰੇਂਜ ਦੇ ਵਿੱਚ ਜਲੰਧਰ ਰੂਰਲ ਦੇ ਵਿੱਚ ਕਪੂਰਥਲੇ ਦੇ ਵਿੱਚ ਸਾਰੇ ਫਲੈਗ ਫਲੈਗ ਮਾਰਚ ਚੱਲ ਰਹੇ ਹਨ ਔਰ ਇੱਥੇ ਅੱਜ ਇਹਨਾਂ ਦੇ ਸਬਡਿਵੀਜ਼ਨਲ ਲੈਵਲ ਤੇ ਵੀ ਫਲੈਗ ਮਾਰਚ ਚੱਲ ਰਹੇ ਹਨ तकरीबन 15 ਅਗਸਤ ਤੋਂ ਲੈ ਕੇ ਹਜ਼ਾਰ ਦੇ ਕਰੀਬ ਜਿਹੜਾ ਮੁਲਾਜ਼ਮ ਹੈਗਾ ਫੋਰਸ ਅਮੋਬਿਲਾਇਜ਼ ਕੀਤੀ ਹੈ ਇਸ ਤੋਂ ਇਲਾਵਾ 15 ਜੀਓਜ਼ ਏਰੀਆ ਨੂੰ ਡੋਮਿਨੇਟ ਕਰਨਗੇ ਔਰ ਰਾਤ ਦੀ ਸਾਡੀ ਨਾਈਟ ਡੋਮਿਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ ਜਿਹਦੇ ਜਿਹਦੇ ਵਿੱਚ ਰੋਜ਼ 2 ਜੀਓਜ਼ ਬਾਹਰ ਨਿਕਲਦੇ ਆ 200 ਦੇ ਕਰੀਬ ਮੁਲਾਜ਼ਮ ਹੁੰਦਾ ਔਰ ਰੇਂਜ ਆਫਿਸ ਤੋਂ ਵੀ ਜਿਹੜਾ ਹੈਗਾ ਜੀਓ ਡਿਪਿਊਟ ਹੁੰਦਾ ਹੈਗਾ ਸਰ ਕਿੰਨੇ ਕ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਨੇ 15 ਅਕਤੂਬਰ 15 ਅਕਤੂਬਰ ਤੋਂ ਲੈ ਕੇ ਜਿਵੇਂ ਮੈਂ ਦੱਸਿਆ ਹਜ਼ਾਰ ਦੇ ਕਰੀਬ ਮੁਲਾਜ਼ਮ ਤਾਇਨਾਤ ਹੈਗੇ ਔਰ ਅਸੀਂ ਏਰੀਆ ਨੂੰ ਡੋਮਿਨੇਟ ਕਰਕੇ ਰੱਖਿਆ ਹੋਇਆ ਹੈ ਔਰ ਇਹ ਅਗਲੇ 3 ਦਿਨ ਤੱਕ ਜਦ ਤੱਕ ਪ੍ਰੋਗਰਾਮ ਸਹੀ ਤਰੀਕੇ ਨਾਲ ਠੀਕ ਖਤਮ ਨਹੀਂ ਹੋ ਜਾਂਦਾ ਇਹ ਡੋਮਿਨੇਸ਼ਨ ਐਕਸਰਸਾਈਜ਼ਸ ਕੰਟੀਨਿਊ ਰਹਿੰਦੇ ਸਰ ਨਾਲ ਲੱਗਦਾ ਹੈ ਮਾਰਚ ਚੱਲਦਾ ਜਿਹੜਾ ਇਲਾਕੇ ਕਾਫੀ ਦੇ ਨਾਲ ਉਧਰ ਉਹਦੀ ਅਨ ਜਾਣ ਲੱਗ ਜਾਂਦਾ ਉਸ ਤੇ ਨਾਕਾ ਬੰਦ ਸਾਡੇ ਤਕਰੀਬਨ ਆਈ ਥਿੰਕ 11 ਇੰਟਰ 11 ਇੰਟਰ ਸਟੇਟ ਨਾਕੇ ਹੈਗੇ ਇਸ ਤੋਂ ਇਲਾਵਾ ਸਿਟੀ ਸਿਟੀਿੰਗ ਸੇਲਿੰਗ ਪੁਆਇੰਟਸ ਹਨ ਔਰ ਇਹ ਰੈਗੂਲਰ ਹੈੱਡਕਵਾਰਟਰਸ ਤੋਂ ਵੀ ਰੋਜ਼ ਪ੍ਰੋਗਰਾਮ ਨਿਕਲਦੇ ਹਨ ਏਰੀਆ ਡੋਮਿਨੇਸ਼ਨ ਦੇ ਤੇ ਉਸ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ ਹੈ ਇਕਸਰ ਨਸੀਖਲਾ ਬੜੀ ਅੱਛੀ ਮਹਿੰਮ ਚੱਲ ਰਹੀ ਹੈ ਜਿਲ੍ਹਾ ਪੁਰੀ ਬਹੁਤ ਮਤਲਬ ਕੀਤਾ ਹੁਣ ਤੁਸੀਂ ਨਇਆ ਚਾਰਜ ਸੰਭਾਲਿਆ ਸਰ ਜਲੰਧਰ ਰੇਂਜ ਦਾ ਤੁਹਾਡੇ ਸਰ ਕੀ ਮਤਲਬ ਔਰ ਐਕਚੁਅਲੀ ਮੇਰੇ ਹਿਸਾਬ ਨਾਲ ਜਿਹੜਾ ਕ੍ਰਾਈਮ ਹੈ ਉਹ ਹੈਬਿਚੁਅਲ ਅਫੈਂਡਰ ਕ੍ਰਾਈਮ ਕਰਦਾ ਅਸੀਂ ਲਿਸਟਾਂ ਤਿਆਰ ਕੀਤੀਆਂ ਪਿਛਲੇ 3 ਮਹੀਨਿਆਂ ਦੇ ਵਿੱਚ ਤਕਰੀਬਨ 690 ਦੇ ਕਰੀਬ ਜਿਹੜੇ ਮਲਜ਼ਮ ਹੈਗੇ ਆ ਹੈਬਿਚੁਅਲ ਅਫੈਂਡਰਸ ਉਹ ਬਾਹਰ ਆਏ ਆ ਪਿਛਲੇ 3 ਮਹੀਨਿਆਂ ਚ ਰੇਂਜ ਦੇ ਅਗਰ ਰੇਂਜ ਦੀ ਗੱਲ ਕਰੀਏ ਹੁਸ਼ਿਆਰਪੁਰ ਦੇ 2250 ਜਿਹੜੇ ਹੈਗੇ ਮਲਜ਼ਮ ਹੈਗੇ ਆ ਇਹਨਾਂ ਤੇ ਸਾਨੂੰ ਸਰਵੇਲੈਂਸ ਰੱਖਣ ਦੀ ਲੋ ਕਿਉਂਕਿ बार-बार 80% ਜਿਹੜਾ ਕ੍ਰਾਈਮ ਹੈ ਉਹ ਬੰਦੇ ਕਰਦੇ ਆ ਜਦੋਂ বেল ਬੇਲ ਆਊਟ ਹੋ ਜਾਂਦੇ ਆ বেল ਤੋਂ ਬਾਹਰ ਆ ਜਾਂਦੇ ਆ ਤਾਂ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਉਹਨਾਂ ਨੂੰ ਥਾਣੇ ਬੁਲਾ ਕੇ ਚੈੱਕ ਕੀਤਾ ਜਾਏਗਾ ਸਾਡੇ ਅਫਸਰ ਜਿਹੜੇ ਹੈਗੇ ਏਰੀਆ ਚ ਨਿਕਲ ਕੇ ਉਹਨਾਂ ਨੂੰ ਚੈੱਕ ਕਰਨਗੇ ਔਰ ਜੇ ਕੋਈ ਬੰਦਾ ਦੁਆਰ ਤੋਂ ਕ੍ਰਾਈਮ ਕਰਦਾ ਤਾਂ ਉਹਦੇ ਖਿਲਾਫ ਸਖਤ